ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ ਸੋਹਣਿਓ, ਅੱਜ ਲੇਜ਼ਰ ਕਰਾ ਕੱਢੇ ਤੇ ਥੋੜ੍ਹਾ ਜਿਹਾ ਇੱਕ ਹਲੇ ਨਰਮ ਤਾ ਮਾਹੌਲ, ਫੇਰ ਲਿਆ ਲਿਆ ਕੇ ਘਰੇ ਖੜ੍ਹਾ ਤੇ, ਇੱਕ ਇੱਥੇ ਖੜ੍ਹਾ, ਇੱਕ ਗੋਗੀ ਚੱਲ ਰਿਹਾ ਆਪਣੇ ਫੇਰ। ਤੇ ਚੱਲੇ ਆਂ ਜੀ ਹੁਣ ਸਹੌਲੀ ਨੂੰ। ਸੋ ਥੰਬਨੇਲ ਤੋਂ ਤੁਸੀਂ ਆਈਡੀਆ ਲਾ ਲਿਆ, ਸਟੈਂਡਰਡ ਟਰੈਕਟਰ ਲੈ ਕੇ ਜਾਣਾ। ਇੱਕ ਅਸਲ 'ਚ ਉਹਦਾ ਯੂ ਪੈਪ ਜਿਹਾ ਬਣਾ ਕੇ ਲਿਆਉਣਾ। ਉਹਦੇ ਯੂ ਪੈਪ ਦੇ ਵਿੱਚ ਨਾ ਆਪਾਂ ਡੈਕ ਡੁੱਕ ਜਿਹਾ ਫਿੱਟ ਹੁੰਦਾ ਕਰਨਾ। ਉਹ ਨਾ ਪਿੱਛੇ ਸਮੱਸਿਆ ਉਡਾਉਂਦਾ, ਪਿੱਛੇ ਨਾ ਮਗਰਾਡਾਂ ਤੇ ਫੱਟੀ ਬਣਾ ਕੇ ਉਹਦੇ ਤੇ ਲਾਇਆ ਹੋਇਆ। ਤੇ ਟਰਾਲੀ ਮਿਲਣੀ ਅੱਜ, ਸੋ ਟਰਾਲੀ ਦੀ ਚਰਚਾ ਕਰਨੀ ਅੱਜ ਵਾਲੇ ਬਲੌਗ 'ਚ। ਟਰਾਲੀ ਬੜੀ ਸੋਹਣੀ ਬਣਾਈ ਹੈ, ਜਿਹੜੀ ਮਸ਼ੀਨ ਵਾਸਤੇ ਸੈਂਡੀ ਵੀਰ ਉਹਨਾਂ ਨੇ ਬਣਾਈ ਹੈ। ਉਹ ਟਰਾਲੀ ਦੇ ਵਿੱਚ ਫੀਚਰ ਹੈ ਇੱਕ ਬੜਾ ਸੋਹਣਾ ਜੈਕ ਹੈ ਨਾ, ਉਹ ਬੜਾ ਯੂਨੀਕ ਹੈ ਤੇ ਫਸਟ ਟਾਈਮ ਲਾਇਆ ਮੈਨੂੰ ਲੱਗਦਾ ਵੀ ਮੇਰੇ ਹਿਸਾਬ ਨਾਲ ਵੀ ਕਿਸੇ ਨੇ ਹੈ ਨਾ ਪਹਿਲੀ ਵਾਰ। ਸੋ ਉਹ ਦੇਖਣ ਯੋਗ ਚੀਜ਼ ਆ ਪੂਰੀ। ਚੱਲਦੇ ਆਂ, ਟਰੈਕਟਰ ਕੱਢਦੇ ਆਂ ਹੁਣ ਬਾਹਰ। 2 ਘੰਟਿਆਂ ਦਾ ਸਫ਼ਰ ਆ ਮੇਰਾ ਪੂਰਾ, ਜਾਣੀ ਹੈਗਾ 40 ਤੋਂ 45, 40 ਕੁ ਕਿਲੋਮੀਟਰ ਮਿਨੀਮਮ, ਠੀਕ ਹੈ ਜੀ। 2 ਘੰਟਿਆਂ ਤੋਂ ਲੱਗਣੇ ਤਾਂ ਘੱਟ ਹੈ, ਚਲੋ ਖੈਰ ਖਾਲੀ ਟਰੈਕਟਰ ਹੈ, ਛੇਤੀ ਪਹੁੰਚ ਜੂੰਗਾ। ਤੇ ਬਾਕੀ ਮਿਲਦੇ ਆ ਸਿੱਧਾ ਸਹੌਲੀ ਜਾ ਕੇ। ਸੋ ਕੀ ਕੀ ਅਪਡੇਸ਼ਨ ਹੈ ਟਰਾਲੀ 'ਚ, ਉਹ ਸਾਰੀ ਹੁਣ ਪੇਂਟ ਤੇ ਚੱਲ ਰਹੀ ਹੈ ਫਿਲਹਾਲ। ਕਹਿੰਦਾ ਪ੍ਰਾਈਮਰ ਵੱਜ ਚੁੱਕਿਆ ਤੇ ਬਾਕੀ ਦੇਖਦੇ ਆ ਹੁਣ ਕਮਿਟਮੈਂਟ ਤੇ ਕਿਵੇਂ ਆ ਨਾ ਖਰੇ ਉਤਰਦੇ ਆ। ਕਹਿੰਦਾ ਵੀ ਪੇਂਟ ਰਹਿੰਦਾ, ਉਸ ਤੋਂ ਬਾਅਦ ਬਲੂ ਪੇਂਟ ਕਰਾਉਣਾ ਆਪਾਂ ਨੇ ਉਹਦਾ ਹਾਲੈਂਡ ਨਾਲ ਦਾ, ਠੀਕ ਹੈ। ਉਹ ਕਿਉਂਕਿ ਸਟੈਂਡਰਡ ਪਿੱਛੇ ਚੱਲਣੀ ਜ਼ਿਆਦਾਤਰ। ਹੁਣ ਚੱਕਰ ਇਹ ਪੈਂਦਾ ਵੀ ਉਹਨੂੰ ਲੱਗਿਆ ਜੈਕ, ਵੀ ਜੈਕ ਹੁਣ ਡਿਸਟ੍ਰੀਬਿਊਟਰ ਵਾਲੇ ਟਰੈਕਟਰ ਨੂੰ ਕੰਮ ਕਰੂਗਾ ਜਾਂ ਦੂਜੇ ਨੂੰ ਵੀ, ਆਪਣੇ ਸਟੈਂਡਰਡ ਨੂੰ ਵੀ ਕੰਮ ਕਰ ਜੂਗਾ, ਉਹ ਸਾਰਾ ਜਾ ਕੇ ਹੁਣ ਅੱਜ ਚੈੱਕ ਕਰਨਾ। ਜੇ ਉੱਥੇ ਜੈਕ ਨੇ ਨਾ ਪ੍ਰੋਪਰ ਕੰਮ ਕਰਿਆ, ਫਿਰ ਟਰੈਕਟਰ ਜਾਂ ਅਰਜਨ ਚੱਲੂਗਾ ਜਾਂ ਹਾਲੈਂਡ ਚੱਲੂਗਾ ਟਰਾਲੀ ਨੂੰ, ਫਿਰ ਸਟੈਂਡਰਡ ਆਪਣਾ ਇਹਨਾਂ ਵਾਲੇ ਕੰਮ ਸਾਂਭੂਗਾ, ਠੀਕ ਹੈ ਜੀ। ਸੋ ਚੱਲਦੇ ਆਂ, ਨਿਕਲਦੇ ਆਂ। ਟਰੈਕਟਰ ਉਧਰਲੇ ਪਾਸੇ ਦਾਣਾ ਦੂਣਾ ਜਿਹਾ ਲਿਆਏ ਤੇ ਕਰਾ ਕੇ ਟਰਾਲੀ ਕੱਢ ਕੇ ਪਰਲੇ ਘਰ ਖੜ੍ਹਾਤਾ ਉਧਰ। ਸੋ ਚੱਲਦੇ ਆਂ ਲੈ ਕੇ ਚੋਬਰ ਨੂੰ। ਸੋ ਠੀਕ ਹੈ, ਬਾਕੀ ਕੱਢਦੇ ਆਂ ਟਰੈਕਟਰ, ਫਿਰ ਮਿਲਦੇ ਆਂ ਅੱਗੇ ਜਾ ਕੇ। ਆਹ ਖੜ੍ਹਾ ਚੋਬਰ, ਇਹਨੂੰ ਹੀ ਲੈ ਕੇ ਜਾਣਾ ਹੁੰਦਾ ਮੈਂ ਅਸਲ 'ਚ। ਇਹਦੇ ਨਾਲ ਹੀ ਮੇਰੀ ਜ਼ਿਆਦਾਤਰ ਮੇਰੀ ਇਹਦੇ ਨਾਲ ਹੀ ਆ ਯਾਰੀ ਦੋਸਤੀ, ਪਿਆਰ ਮੁਹੱਬਤ। ਅੱਜ ਹਲੇ ਛਤਰੀ ਵੀ ਲੈ ਕੇ ਜਾਣੀ ਤੀ, ਹੁਣ ਸਲਾਹ ਐ ਬਣਾਈ ਐ ਵੀ ਛਤਰੀ ਨੂੰ ਮਿਣ ਕੇ ਆਪਾਂ ਨੇ ਕੱਪੜਾ ਘਰੇ ਲਿਆਉਣਾ, ਉਹਦੇ ਨਾਲ ਰੱਸੀਆਂ ਬਣਵਾ ਲਿਆਉਣੀਆਂ। ਐਂ ਆਪਾਂ ਨੇ ਮਤਲਬ ਰੱਸੀਆਂ ਦੀ ਗੱਠ ਬੰਨ੍ਹ ਕੇ ਟਾਈਟ ਕਰ ਦਿਆ ਕਰਨਾ, ਜਦ ਕਦੇ ਖੋਲ੍ਹਣਾ ਖੋਲ੍ਹ ਦਿਆ ਕਰਾਂਗੇ। ਠੀਕ ਹੈ ਜੀ, that's it, ਗੱਲ ਖਤਮ। ਇਹਦਾ ਵੀ ਕੰਮ ਸੋਲਵ it ਹੋ ਗਿਆ ਆਪਣਾ। ਤੇ ਉਹ ਦੇਖੋ ਪਿੱਛੇ ਜਿਹੜਾ ਲਿਖਿਆ ਵਾ ਨੀ, ਕੀਤੀਆਂ ਬਾਪੂ ਨੇ ਸਭ ਰੀਝਾਂ ਪੂਰੀਆਂ, ਇਹ ਉੱਪਰ ਚੁਕਾਉਣਾ ਹੁਣ ਰੀਝਾਂ ਥੋੜ੍ਹੀਆਂ ਆਪਾਂ ਨੇ, ਇੱਥੇ ਤੋਂ ਉੱਪਰ ਚੁਕਾ ਦੇਣੀਆਂ ਰੀਝਾਂ ਆਪਾਂ ਨੇ ਇਹ, ਠੀਕ ਹੈ। ਉਰੇ ਟਰਾਲੀ ਪਾਉਣ ਨੂੰ ਖੁੱਲ੍ਹਾ ਡੁੱਲ੍ਹਾ ਕੰਮ ਹੋ ਜਾਊਗਾ। ਸੋ ਇਹ ਟਰੈਕਟਰ ਨੂੰ ਲੈ ਕੇ ਜਾਣ ਦਾ ਕਾਰਨ ਇਹ ਹੁੰਦਾ, ਇੱਕ ਤਾਂ ਇਹਦੀ ਰੋਡ ਸਪੀਡ ਜ਼ਿਆਦਾ ਹੈ, ਠੀਕ ਹੈ ਜੀ, ਰੋਡ ਸਪੀਡ ਇਹਦੀ ਜ਼ਿਆਦਾ ਹੈ। ਉਸ ਤੋਂ ਬਾਅਦ ਦੂਜੇ ਟਰੈਕਟਰ ਖਾਂਦੇ ਨੇ ਤੇਲ 4 ਤੋਂ 5 ਕਿਲੋਮੀਟਰ ਤੇ 1 ਲੀਟਰ, ਚਾਹੇ ਲੋਡ ਤੇ ਹੈ, ਅੰਡਰ ਲੋਡ ਤੇ ਕਿਲੋਮੀਟਰ ਵੱਧ ਕੱਢ ਦੇਣਗੇ। ਇਹ ਸੂਰਮਾ ਕੱਢਦਾ ਆਪਣਾ 8 ਤੋਂ 9 ਕਿਲੋਮੀਟਰ ਲੋਡ ਤੇ ਵੀ, ਠੀਕ ਹੈ ਜੀ, ਇੰਨਾ ਫਰਕ ਪੈ ਜਾਂਦਾ ਹੈ। ਤੇ ਇਹਦੀ ਰੋਡ ਸਪੀਡ ਜ਼ਿਆਦਾ ਉਹਦੇ ਨਾਲੋਂ, ਕਿਉਂਕਿ ਪੰਜ ਗੇਅਰ ਅੱਗੇ ਵਾਲੇ। ਇੱਕ ਸਟੈਂਡਰਡ ਆਪਣੇ ਕੋਲ ਪਹਿਲਾਂ ਹੁੰਦਾ ਤਾਂ ਉਹਦੇ ਛੇ ਗੇਅਰ ਤੇ, ਉਹਦੀ ਰੋਡ ਸਪੀਡ ਬਹੁਤੀ ਜ਼ਿਆਦਾ ਤੀ, ਹੈ ਨਾ।
ਤੇ ਬਾਕੀ ਪਾਵਰ ਨਾਲੋਂ ਇਹ ਮੈਨੂੰ ਚਲਾਉਣ 'ਚ ਸਮੂਥ ਲੱਗਦਾ, ਵਧੀਆ ਲੱਗਦਾ। ਪਾਵਰ ਸਟੀਅਰਿੰਗ ਬਹੁਤਾ ਕੈੜਾ ਨਹੀਂ ਹੈਗਾ, ਠੀਕ ਹੈ, ਬੜਾ ਈਜ਼ੀਲੀ ਜਿਹਾ ਵਰਕ ਹੋ ਜਾਂਦਾ ਇਹਦੇ ਤੇ। ਮਗਰਾੜ ਮਗਰੂੜ ਇਹਦੇ ਹੁਣ ਰੰਗ ਲੱਥ ਗਿਆ ਚੰਗਾ। ਕੋਈ ਨਹੀਂ, ਜਦ ਫਿਰ ਨੰਬਰ ਲੱਗਣਾ, ਫਿਰ ਇਹਦੇ ਹੀ ਲੱਗਣਾ, ਫਿਰ ਹੋਰ ਕਿਸੇ ਵੱਲ ਨੂੰ ਦੇਖਣਾ ਵੀ ਹੈ ਨਹੀਂ। ਫਿਰ ਇਹਦੇ ਪਰ ਰੀਝਾਂ ਲੱਗਣੀਆਂ, ਸਾਰਾ ਕੁਝ ਤਾਰ ਤੁਰ ਦੇਣਾ ਆਪਾਂ ਨੇ, ਵਧੀਆ ਬਣਾਵਾਂਗੇ ਇਹਨੂੰ ਐਨ ਘੈਂਟ। ਹਲੇ ਤਾਂ ਨਹੀਂ ਹਨਾ ਕੁਝ ਵੀ, ਚਲਾ ਸ਼ੋਅ ਦਾ ਤਾਂ ਰੰਗ ਠੀਕ ਹੈ। ਗੋਗੀ ਕਹਿੰਦਾ ਇਹਨੂੰ ਕੋਟਿੰਗ ਕਰਵਾ ਦਈਏ, ਮਖਾਂ ਜਿਹੜਾ ਹੈਗਾ ਨਾਲੇ ਆ ਵੀ ਤਰਵਾ ਦਈਏ ਨਾ ਰੰਗ। ਸੋ ਖੋਲੀਏ ਗੇਟ, ਚੱਲਦੇ ਆਂ ਫਿਰ। ਤਕਰੀਬਨ ਟਾਈਮ ਦਿੱਤਾ ਤਾਂ ਮੈਨੂੰ 11 ਕੁ ਵਜੇ ਦਾ, ਕਹਿੰਦੇ ਦਿਨ ਚ ਡਿਲੀਵਰੀ ਕਰਨੀ ਹੈ ਫਿਰ ਟਰਾਲੀ ਦੀ।
ਆ ਬੰਦੇ, ਆ ਬੰਦੇ।
ਆ ਦੋ ਬੰਦੇ ਬੈਠੇ ਆ ਜ਼ਿੰਮੇਵਾਰ, ਇਹਨਾਂ ਨੇ ਠੇਕਾ ਲਿਆ ਵਾ ਵੀ ਮੈਨੂੰ ਹਨੇਰਾ ਕਰਾਉਣਾ ਹੀ ਕਰਾਉਣਾ ਤੇ ਗਾਲਾਂ ਪਵਾਉਣੀ ਪਵਾਉਣੀਆਂ। ਅੱਜ ਨਾਲ ਲੈ ਕੇ ਜਾਊਂਗਾ ਵੀ ਅੱਧੋ ਅੱਧ ਖਾਓ। ਹੈਂ?
ਨਾਲੇ ਗੱਲ ਤਾਂ ਇਹ ਆ ਵੀ ਚੀਜ਼ ਜਿਹੜੀ ਰਾਤ ਨੂੰ ਜਾਵੇ, ਉਹੀ ਵਧੀਆ ਰਹਿੰਦੀ ਆ।
ਵੈਸੇ ਵਧੀਆ ਗੱਲ ਵੀ ਹੈ, ਨਜ਼ਰਾਂ ਨੂਜ਼ਰਾਂ ਤੋਂ ਬਚ
ਨਜ਼ਰਾਂ ਨਹੀਂ ਲੱਗਦੀਆਂ। ਤਾਂ ਹੀ ਅਸੀਂ
ਨਹੀਂ, ਲੱਗ ਲੈਣ ਦੋ, ਮੈਨੂੰ ਦਿਨ ਚ ਜਾਣ ਦੋ। ਤੇ ਟਰਾਲੀ ਬੜੀ ਸ਼ਾਨਦਾਰ ਬਣੀ ਹੈ। ਆਓ ਮਾੜਾ ਜਿਹਾ ਕੈਮਰਾਮੈਨ ਸਾਹਿਬ, ਸੋ ਟਰਾਲੀ ਨੂੰ ਹਾਲੈਂਡ ਬਲੂ, ਹਾਲੈਂਡ ਬਲੂ, ਹਾਂ, ਇਹ ਹਾਲੈਂਡ ਬਲੂ ਕਲਰ ਕਰਾ ਰਿਹਾ ਕਿਉਂਕਿ ਸਟੈਂਡਰਡ ਪਿੱਛੇ ਜਾਂ ਹਾਲੈਂਡ ਪਿੱਛੇ ਚੱਲਣੀ ਹੈ। ਜੈਕ ਲੱਗਿਆ ਟਰਾਲੀ ਨੂੰ, ਫੋਲਡਿੰਗ ਹੈ ਇੱਥੋਂ। ਜੈਕ ਇੱਕ ਵਾਰ ਥੋੜਾ ਜਿਹਾ ਤਾਂਹ ਚੱਕ ਕੇ ਪਿੰਨਾਂ ਕੱਢਿਆ ਕਰਨੀਆਂ, ਫਿਰ ਇਹ ਲੰਬੀ ਥੱਲੇ ਲੱਗ ਜਾਂਦੀ। ਜੇ ਇਹਨੂੰ ਆਪਾਂ ਛੋਟਾ ਕਰਦੇ ਤਾਂ ਇੱਕਦਮ ਚੜ੍ਹਾਈ ਬਹੁਤ ਹੋਣੀ ਸੀ। ਇਹਨੂੰ ਲੰਬੀ ਕਰਨ ਦਾ ਇਹੀ ਕਾਰਨ ਆ ਵੀ ਰੈਂਪ ਆ ਜਿਹੜਾ ਥੋੜਾ ਜਿਹਾ ਕਿ ਲੰਬਾ ਹੋ ਗਿਆ, ਮਸ਼ੀਨ ਉੱਠੂਗੀ ਨਹੀਂ ਮੂਹਰੇ ਤੋਂ। ਨਹੀਂ, ਖਾਸ ਕਰਕੇ ਕੀ ਦੇਖਿਆ ਮੈਂ ਵੀ ਮਸ਼ੀਨਾਂ ਮੂਹਰੇ ਤੋਂ ਇੱਕ ਬੰਦਾ ਫਿਰ ਲਮਕਦਾ ਉਹਨੂੰ, ਕਿਉਂਕਿ ਪਿੱਛੇ ਉਹਦੇ ਵਜਨ ਜ਼ਿਆਦਾ ਹੁੰਦਾ, ਜਿਹੜੀਆਂ ਉਹਦੀਆਂ ਉਹ ਚੱਲਦੀਆਂ ਹੁੰਦੀਆਂ ਛੁਰੀਆਂ ਜਿਹੀਆਂ, ਫਿੰਗਰਾਂ ਚੱਲਦੀਆਂ, ਉਹ ਸਿਸਟਮ ਸਾਰੇ ਹੀ ਉਹਦਾ ਭਾਰੀ ਹੋ ਜਾਂਦਾ। ਅਲਾਏ ਪਵਾਤੇ ਪਲਾਟੀ ਦੇ। ਕਿੰਨੇ ਇੰਚੀ ਟਾਇਰ ਆ ਮਨਦੀਪ?
ਇਹ 14 ਇੰਚੀ ਟਾਇਰ।
14 ਇੰਚੀ ਟਾਇਰ, ਲੋ ਪ੍ਰੋਫਾਈਲ ਪਵਾਵਾਂਗੇ ਇਹਨੂੰ। ਤੇ ਉਹ ਲਾਤਾ ਘੋੜਾ ਇੱਕ ਅੱਗੇ ਢਿੱਲੋਂ ਫਾਰਮ ਐਮਜੀ ਗਰੁੱਪ, ਮਾੜਾ ਦਿਖਾਓ ਕੈਂਟਰ ਸਾਹਿਬ। ਆਓ ਕੈਮਰਾਮੈਨ ਸਾਹਿਬ ਅੱਗੇ ਆਓ। ਦੇਖੋ ਅੱਗੇ ਤੋਂ ਫਰੰਟ ਤੋਂ ਦੇਖੋ। ਔਰ ਹਲੇ ਦੋ ਜੀਪਾਂ ਲੱਗਣੀਆਂ, ਦੇਖੋ ਆ ਗਈਆਂ ਜੀਪਾਂ ਵੀ ਕੱਟ ਕੇ। ਉਹ ਬੜੀ ਬੜੀ ਜ਼ਿਆਦਾ ਬੜੀ ਹੋ ਰਹੀ ਸੀ, ਹਲੇ ਲੱਗਣੀ ਵਾਲੇ ਦੇਖਦੇ ਆ ਵੀ ਲਾਉਣੀ ਆ ਦੋ। ਹਾਂ ਹਾਂ, ਦੇਖ ਮਾੜਾ ਜਿਹਾ ਕਹਿੰਦੀ ਸੈਟਿੰਗ ਬਿਠਾ ਕੇ। ਮਾਰੋ ਜੀ ਨਿਗਾਹ, ਦੇਖੋ ਕਿੱਥੇ ਕੁ ਪਹੁੰਚਿਆ ਟਰਾਲੀ ਦਾ ਕੰਮ। ਤੇ ਚੱਲੀ ਜਾਂਦਾ ਪੇਂਟ ਵਰਕ ਹਲੇ ਪੂਰਾ ਜੋਰਾਂ ਸ਼ੋਰਾਂ ਨਾਲ। ਇਹ ਪਿੱਛੇ ਯੈਲੋ ਦਾ ਕੰਬੀਨੇਸ਼ਨ ਇਹ ਮੈਂ ਕਰਵਾਇਆ, ਉਹ ਸਾਈਡਾਂ 'ਚ ਗੱਡੀਆਂ ਵੀ ਲਵਾਤੀਆਂ ਦੋ, ਟੂਲ ਵੀ ਲੱਗ ਗਿਆ, ਰੰਗ ਵੀ ਵਧੀਆ ਹੋ ਗਿਆ ਨਾ।
ਜੇ ਫਰੰਟ 'ਚ ਉਹਦੇ ਵਿੱਚ ਯੈਲੋ ਭਰਿਆ ਜਾਣਾ ਟਰਾਲੀ ਦੇ। ਇਹਨੂੰ ਵੀ ਕਰੀਮ ਰੰਗ ਕਰਵਾ ਦੀ ਇਹਨੂੰ। ਵਾਈਟ, ਹਾਂ, ਵਾਈਟ, ਵਾਈਟ। ਇਹਨਾਂ ਨੂੰ ਵਾਈਟ ਕਰ ਦੋ, ਹਲਾਂ ਵਾਲੀ ਆ ਫਰੇਮ ਇਹ ਤਾਂ।
ਅੱਛਾ, ਹਲਾਂ ਦੀ
ਹਾਂ ਹਾਂ, ਜਿਵੇਂ ਉਹ ਰਣਜੋਤ ਸਿੰਘ ਕਰਿਆ ਵਾ। ਉੱਥੇ ਟੰਗਿਆ ਇਹਨੂੰ ਹੋ ਜੂ, ਕੋਈ ਨਹੀਂ। ਲਓ ਜੀ, ਕਰਦੇ ਕਰਾਉਂਦੇ ਹੋ ਗਿਆ ਹਨੇਰਾ। ਹੁੱਕ ਕਰੀਏ ਜੀ ਨਟਾਂ ਤੇ ਫੋਲਡਿੰਗ, ਕਿਉਂਕਿ ਇਹ ਤਾਂ ਐ ਬਾਈ ਚਾਂਸ, ਊਂ ਤਾਂ ਵੈਸੇ ਖੁੱਲ੍ਹ ਜਾਣੀ ਆ ਇਹ, ਵੀ ਜੇ ਕਿਤੇ ਗੜਦੀ ਗੁੜਦੀ ਆ, ਫਿਰ ਆਪਣਾ ਪਿੱਛੇ ਨੂੰ ਟੋਅ ਕਰ ਹੋ ਜੂਗੀ ਇਹ। ਦੇਖੋ ਟਰਾਲੀ ਮਾਰੋ ਨਿਗਾਹ, ਅੱਗੇ ਤੋਂ ਫਰੰਟ ਦਿਖਾਉਣਾ ਤੁਹਾਨੂੰ ਪਹਿਲਾਂ ਇਹਦਾ ਆਪਾਂ ਫਰੰਟ। ਬਾਕੀ ਸਟਿੱਕਰ ਵਾਲਾ ਜਿਹੜਾ ਉਹ ਨਾਪ ਨੂਪ ਲੈ ਗਿਆ ਪੂਰੇ ਸਟਿੱਕਰਾਂ ਦੇ, ਕੱਲ੍ਹ ਨੂੰ ਇਹਦੇ ਤੇ ਸਟਿੱਕਰਾਂ ਜਿਹੜੇ ਘਰੇ ਲੱਗਣਗੇ ਟਰਾਲੀ ਨੂੰ। ਇਹਨੂੰ ਆਪਾਂ ਕਹੀਏ ਕੀ? ਇਹਨੂੰ ਟੋ ਟਰਾਲੀ ਕਹਿ ਦਈਏ?
ਟਰਾਲੀ ਕਹਿ ਦਈਏ।
ਹਾਂ।
ਕੀ ਕਹੇ ਆ? Tow trolley. Tow trolley.
ਹਾਂ।
JCB ਵਾਲੀ।
JCB ਵਾਲੀ।
JCB।
ਜੇ ਤੂੰ JCB ਸਹੀ ਕਹਿ ਦਿੰਦਾ, ਫਿਰ ਮੈਂ ਮੰਨ ਲੈਂਦਾ। ਨਾ ਨਾ, ਠੀਕ ਹੈ, ਚਲੋ। ਤੇ ਹਨੇਰਾ ਹੀ ਹੋ ਗਿਆ ਕਰਦੇ ਕਰਾਉਂਦਿਆਂ ਨੂੰ। ਹੁਣ ਹਵਾ ਕਰਾਉਣੀ ਹੈ ਟਾਇਰਾਂ 'ਚ। ਹਵਾ ਕਰਾ ਕੇ ਬੰਦਾ ਮਿਲਾਓ ਕਿੱਥੇ ਆ ਜਿਹਨੇ ਬਣਾਈ ਆ ਇਹ। ਹੈ ਹਨੀ? ਬੰਦਾ ਮਿਲਾਓ ਕਿੱਥੇ ਜਿਹਨੇ ਬਣਾਈ ਆ ਇਹ। ਵੱਡੀ ਹੱਥ ਫਿਰ ਹੋਣੀ ਆ ਤੇ ਆਪਾਂ ਦੂਈ ਨਾ ਬਣਾ ਦੇਵੇ ਕਿਤੇ ਹੋਰ ਮੈਂ ਇਹ। ਹੈਂ? ਨਾ ਨਾ, ਬਹੁਤ ਵਧੀਆ ਵੀਰੇ, ਬਹੁਤ ਸੋਹਣੀ ਟਰਾਲੀ ਬਣਾਈ ਆ। ਆਹ ਵੀ ਦੇਖੋ, ਬੜੀਆਂ ਸੋਹਣੀਆਂ ਬਲੈਕ ਕਰਤੀਆਂ, ਰੈਂਪ ਬਣਾਤੇ ਇੱਥੇ। ਹਾਂ ਹਾਂ, ਦੱਸੋ ਵੀ। ਅੱਛਾ, ਐਂ ਦੱਸ ਵੀ ਇਹਦਾ ਡਿਜ਼ਾਈਨ ਆਪਣੇ ਆਪ ਤੋਂ ਆਇਆ ਜਾਂ ਕਿਵੇਂ ਆਇਆ?
ਇਹ ਢਿੱਲੋਂ ਵੀਰੇ ਤੋਂ ਆਇਆ ਸਾਡੇ ਲਵੇ।
ਨਹੀਂ, ਢਿੱਲੋਂ ਵੀਰੇ ਤੋਂ ਨਹੀਂ ਆਇਆ, ਜਿਹੜਾ ਜੈਕ ਲਾਉਣ ਦਾ ਸਿਸਟਮ ਆਇਆ, ਜੈਕ ਲਾਉਣ ਦਾ।
ਲਾਉਣ ਦਾ ਤਾਂ ਬਸ ਸੈਂਡੀ ਵੀਰੇ ਨੇ ਬੋਲਤਾ ਕਿ ਜੈਕ ਨਾਲ
ਵੀ ਜੈਕ ਲਾਉਣਾ, ਵੀ ਜੈਕ ਆਪਣੇ ਤਰੀਕੇ ਨਾਲ ਲਾਓ ਇਹਨੂੰ। ਹਾਂਜੀ। ਠੀਕ ਹੈ। ਤੇ ਹੁਣ ਮਤਲਬ ਪੂਰੀ ਧਰਤੀ ਨੂੰ ਨੀਚੇ ਲੱਗਦੀ ਹੈ?
ਹਾਂ, ਪੂਰੀ ਫੋਲਡਿੰਗ ਹੁੰਦੀ ਹੈ।
ਪੂਰੀ ਫੋਲਡਿੰਗ ਹੁੰਦੀ ਹੈ। ਇਹਦੇ ਜਿਹੜੇ ਟਾਇਰ ਲਾਏ ਆ, ਪੂਰੇ ਸੈਂਟਰ 'ਚ ਲਾਏ ਆ ਕਿ ਥੋੜ੍ਹੀ ਜਿਹੀ ਅੱਗੇ ਨੂੰ?
ਆਊਟ ਲੱਗੇ ਆ ਜੀ।
ਥੋੜ੍ਹੇ ਜਿਹੇ ਲੱਗੇ ਆ, ਵੀ ਲਾਲ ਜਿਹੀ ਨਹੀਂ ਰਹੂਗੀ।
ਲਾਲ ਨਹੀਂ ਰਹਿੰਦੀ।
ਬਸ ਠੀਕ। ਮਸ਼ੀਨ ਵੀ ਪੂਰੀ ਅੱਗੇ ਚਲੇ ਜਾਇਆ ਕਰਨੀ ਹੈ ਇਹਦੀ।
ਪੂਰੀ ਮਸ਼ੀਨ ਅੱਗੇ ਜਾ ਕੇ ਪੂਰਾ ਹੋ ਜਾਏਗਾ।
ਕਿੰਨੇ ਦਿਨ ਲੱਗ ਗਏ ਟਰਾਲੀ ਨੂੰ?
ਇਹਨੂੰ ਲੱਗ ਗਏ ਜੀ, 5-6 ਦਿਨ ਲੱਗ ਗਏ।
5 ਤੋਂ 6 ਦਿਨ ਲੱਗ ਗਏ, ਹੈ ਨਾ? ਠੀਕ ਹੈ। ਮਿਨੀਮਮ ਘੱਟੋ ਘੱਟ ਵੇਟ ਕਿੰਨਾ ਹੋਊ? 10 ਕੁਇੰਟਲ ਹੋਊ ਕਿ ਪਾਰ ਜਾਊ?
ਵੇਟ ਤਾਂ 10 ਤੋਂ ਪਲੱਸ ਹੋ ਸਕਦਾ।
10 ਤੋਂ ਪਲੱਸ ਹੋਊਗਾ, ਹੈ ਨਾ? ਮਾਲ ਖਾਸਾ ਲੱਗ ਗਿਆ ਇਹਦੇ ਪਰ ਵੀ। ਲੈ ਹਨੀ, ਟੇਕ ਫਿਰ ਮੱਥਾ।
ਹਾਂ,
ਬੰਦ ਪਿੱਛੇ ਹੀ ਰਹਿੰਦਾ।
ਮਾਰਨਾ ਪਰਾਂ ਦਾ ਕਰਨਾ, ਵਿੱਚੇ ਦਿਖਾਉਣੇ ਨੇ ਕਹਿੰਦਾ।
ਮਾੜਾ ਸਾਈਡ। ਕੋਈ ਗੱਲ ਨਹੀਂ।
ਕੋਈ ਨਹੀਂ, ਇੱਕੇ ਗੱਲ ਆ।
ਪਰੰਪਰਾ ਫੋਲੋ ਕਰਨੀ ਹੈ।
ਉੱਚੀ ਬੋਲੀਦਾ ਹੁੰਦਾ ਨਾਲ।
ਸੁਣ ਨਾ ਜਾਵੇ। ਆਏ ਵੀਰੇ।
ਵਧੀਆ ਚੱਲੇ ਆ ਜਾ।
ਜੇਬ ਚ ਪਾ ਦੇ।
ਪੂਰਾ ਰੱਖੀ ਇੱਧਰ ਰੱਖੀ ਓਏ।
ਜੇਬ ਚ ਨਹੀਂ ਪਾਉਣਾ।
ਯਾਰ, ਤੇਰਾ ਦੂਆ ਨੰਬਰ ਤੇ।
ਪਹਿਲੀ ਟਰਾਲੀ ਚੱਲੀ ਇਹ ਵੀ ਬਣ ਕੇ ਅੱਜ, ਹੈਨਾ?
ਹਾਂ, ਇਹਦੇ ਨਾਲ ਦੀ
ਹੁਣ ਦਿਖਾਉਣੇ ਇਹਦੇ ਆਪਾਂ ਵੀ ਕੀ ਕੀ, ਕਿੱਥੇ ਕਿੱਥੇ ਆਪਾਂ ਵਰਤੋਂ ਚ ਲੈਣੀ ਹੈ ਇਹ। ਕੱਲ੍ਹ ਨੂੰ ਇਹਦਾ ਆਪਾਂ ਨੇ ਪੂਰਾ ਟਰਾਇਲ ਕਰਨਾ, ਆਪਾਂ ਨੇ ਮਸ਼ੀਨ ਚੜ੍ਹਾਵਾਂਗੇ ਵੀ ਇਹਦੇ ਉੱਪਰ ਆਪਾਂ ਕੱਲ੍ਹ ਨੂੰ। ਸਟਿੱਕਰਾਂ ਦਾ ਕੰਮ ਆ ਜਿਹੜਾ ਉਹ ਫਿਰ ਪਰਸੋਂ ਚੌਥੇ ਦੇ ਚੱਲ ਪੈਣੀ ਹੈ ਇਹ। ਤੇ ਜਿੱਥੇ ਵੀ ਬਾਹਰ ਅੰਦਰ ਬੰਦੇ ਨਹੀਂ ਅੱਜ ਆਪਣੇ ਵਿੱਚ। ਚਲੋ ਆਪਾਂ ਪੂਰਾ ਇੰਜੋਏ ਵੀ ਕਰਾਂਗੇ। ਤੇ ਸੈਂਡੀ ਵੀ ਮਿਲਦਾ ਅੱਜ, ਮੁਬਾਰਕਾਂ ਸੈਂਡੀ ਨੂੰ ਵੀ ਬਹੁਤ ਬਹੁਤ। ਤੇ ਕਮੈਂਟ ਜ਼ਰੂਰ ਕਰਦੀਂ ਸੈਂਡੀ ਅੱਜ ਵਾਲੀ ਵੀਡੀਓ 'ਚ। ਅੱਜ ਉਹ ਗਿਆ ਵਾ ਜੀ ਆਪਣਾ ਕਿੱਧਰ? ਉੱਥੇ ਸੰਗਰੀਆ? ਹਾਂ, ਸੰਗਰੀਆ ਗਿਆ। ਉਹ ਚੱਲਦੇ ਆ ਜੀ, ਟਰਾਲੀ ਪਾਉਣੀ ਆ ਹੁਣ ਟਰੈਕਟਰ ਦੇ ਪਿੱਛੇ, ਤੇ ਉਸ ਤੋਂ ਬਾਅਦ ਚਾਲੇ ਪਾਉਣੇ ਆ ਘਰ ਨੂੰ। ਹਨੇਰਾ ਹੀ ਹੋ ਗਿਆ। ਟਰਾਲੀ ਦਾ 11 ਵਜੇ ਦਾ ਟਾਈਮ ਤਾਂ ਡਿਲੀਵਰੀ ਦਾ, ਐ ਨਹੀਂ ਤਾਂ ਪਤਾ ਵੀ ਸਵੇਰ ਦਾ ਕਿ ਰਾਤ ਦਾ। ਰਾਤ ਦਾ। ਹਾਂ, ਚਲੋ ਇਹਨੂੰ। ਸੋ ਵਜਨ ਵੁਜਨ ਕਰਾ ਲਿਆ ਟਰਾਲੀ ਦੇ ਵੀ ਇੱਕ, ਚਲੋ ਜਸਟ ਆਈਡੀਆ ਹੋ ਗਿਆ ਵੀ ਆਪਾਂ ਨੇ ਇਨ ਫਿਊਚਰ ਜਿਹੜੀਆਂ ਬਣਾਉਣੀਆਂ ਨੇ ਹੋਰ। ਲੱਡੂ ਨਹੀਂ ਗਿਰਿਆ, ਦੇਖ ਲੈ ਹਨਾ।
ਮਿੱਠਾ ਵਾਧਾ।
ਮਿੱਠਾ ਵਾਧਾ ਹੈ, ਮਿੱਠਾ ਵਾਧਾ। ਤਕਰੀਬਨ ਅਪਰੋਕਸ ਕਿੰਨੇ ਕੁ ਦੀ ਜਾਊ? 7.5, 8 ਕੁਇੰਟਲ ਦੀ ਇੰਨੀ ਕੁ ਹੈਗੀ ਆ?
7 ਦੀ, 7-8 ਦੇ ਕਰੀਬ ਕਰੀਬ।
ਹਾਂ, ਬਸ ਟਾਇਰਾਂ ਦੇ ਹਿਸਾਬ ਨਾਲ ਹਨਾ, ਕਿਉਂਕਿ ਟਾਇਰ ਇਹਦੇ ਚ ਆਪਾਂ ਨੇ ਪਵਾਏ ਨੇ ਦੂਜੇ ਆਪਣੇ ਉਹਦੇ ਵਾਲੇ, ਜੈਨ ਵਾਲੇ, ਗੱਡੀ ਵਾਲੇ, ਠੀਕ ਹੈ। ਕੱਲ੍ਹ ਨੂੰ ਉਹ ਉੱਥੇ ਵੀ ਯੈਲੋ ਟੇਪ ਲੱਗ ਜਾਣੀ, ਉੱਥੇ ਇੱਧਰ ਵੀ ਯੈਲੋ ਟੇਪ ਲੱਗ ਜਾਣੀ। ਟਰਾਲੀ ਨੇ ਬੈਕ ਤੋਂ ਵੀ ਪੂਰੀ ਘੈਂਟ ਦੇਣੀ ਹੈ ਲੁੱਕ, ਜਿੰਨੀ ਵੀ ਦੇਣੀ ਹੈ, ਹਨਾ।
ਇੱਕ ਤੈਨੂੰ ਵੀਰੇ ਨਾਲ ਭੂਣ ਦੇ ਰਹੇ।
ਹੈਂ?
ਭੂਣ ਫ੍ਰੀ ਚ ਦੇ ਰਹੇ ਆ। ਜਾਂਦੇ ਹੋਏ ਦੇਖਿਆ ਤੀ ਇਹ।
ਆਉਂਦੇ ਹੋਏ ਫੇਰ ਇੱਥੇ
ਫੇਰ ਇੱਥੇ ਵਿੱਚ।
ਬਿਲਕੁਲ, ਬਿਲਕੁਲ। ਚੱਲ ਠੀਕ ਹੈ ਨੀ ਫਿਰ।
ਓਕੇ ਜੀ।
ਸ਼ੁਕਰੀਆ। ਠੀਕ ਹੈ ਜੀ, ਠੀਕ ਹੈ, ਓਕੇ। ਸੋ ਚੱਲਦੇ ਆ ਜੀ ਹੁਣ, ਘੰਟੇ ਸਵਾ ਘੰਟੇ ਦੀ ਵਾਟ ਪਿੰਡ ਦੀ ਆ। 1 ਘੰਟਾ 10 ਕੁ ਮਿੰਟ ਲੱਗਿਆ ਤਾ ਇਕੱਲੇ ਟਰੈਕਟਰ ਨੂੰ, ਬਸ ਓਨਾ ਕੁ ਹੋ ਗਿਆ। ਮੈਂ ਟਰੈਕਟਰ ਲਿਆ ਤੇ ਇਹਦਾ ਬਣਾਉਣਾ ਸੀ ਯੂ ਪੈਪ, ਉਹ ਫਿਰ ਪ੍ਰੈਸ ਦਾ ਔਖਾ ਹੋ ਜਾਣਾ ਤਾ, ਇੱਥੇ ਹੈ ਨਹੀਂ ਤੀ। ਹਨੀ ਕਹਿੰਦਾ ਵੀ ਉਹ ਆਪਾਂ ਫੇਰ ਬਣਾਵਾਂਗੇ।